ਉਹਦੇ ਵਿੱਚ ਸਾਰੇ ਜਿਹੜੇ ਉਹ ਪੱਖ ਸਪਸ਼ਟ ਹੋ ਜਾਣਗੇ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਇਹ 213 ਦਾ ਮਸਲਾ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਬੋਲਣ ਤੋਂ ਪਹਿਲਾਂ ਇਹ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਕਰਨਾ ਚਾਹਣਾ ਕਿ ਜਿਹੜੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਛੇ ਅਕਾਦ ਤੱਕ ਸਾਬ ਤੇ ਸੌਂਪੀ ਸੀ ਉਸ ਰਿਪੋਰਟ ਵਿੱਚ ਕਿਦਰੇ ਵੀ ਸਰੂਪ ਲਾਪਤਾ ਦਾ ਜ਼ਿਕਰ ਨਹੀਂਗਾ। ਔਰ ਉਹ ਜਿਹੜੀ 1000 ਪੇਜ ਦੀ ਰਿਪੋਰਟ ਆ ਉਹ ਅਸੀਂ ਆਲਰੇਡੀ ਆਪਣੀ ਵੈਬਸਾਈਟ ਤੇ ਪਾ ਚੁੱਕੇ ਹਾਂ ਕੋਈ ਵੀ ਦੇਖ ਸਕਦਾ। ਉਹ ਤੋਂ ਇਲਾਵਾ ਇੱਕ 10 ਪੇਜ ਦੀ ਰਿਪੋਰਟ ਸੀ ਵੱਖ-ਵੱਖ ਜਿਹੜੇ ਕਰਮਚਾਰੀਆਂ ਦੇ ਸਬੰਧ ਦੇ ਵਿੱਚ ਉਹ ਵੀ ਵੈਬਸਾਈਟ ਤੇ ਪਈ ਆ ਉਹ ਵੀ ਸਾਰੇ ਦੇਖ ਸਕਦੇ ਆ। ਸੋ ਅੱਜ ਲੰਮੀ ਡਿਸਕਸ਼ਨ ਤੋਂ ਬਾਅਦ ਇਹ ਜਿਹੜਾ ਸਮੁੱਚੇ ਤੌਰ ਤੇ ਇੱਕ ਮਤਾ ਆਇਆ ਉਹ ਸਾਰੇ ਪੱਖ ਤੁਹਾਡੇ ਸਪਸ਼ਟ ਕਰਦਾ ਕਿ ਪੰਜਾਬ ਦੀ ਸਰਕਾਰ 222 ਵਿੱਚ ਬੜਗਾਰੀ ਕਾਰਨ ਨੂੰ ਚਮਕਾ ਕੇ ਲੋਕਾਂ ਨੂੰ ਗਮਰਾਹ ਕਰਕੇ ਅਸਲੀਅਤ ਤੋਂ ਓਲੇ ਰੱਖ ਕੇ ਸੋਸ਼ਲ ਮੀਡੀਆ ਰਾਹੀਂ ਉਪਜ ਵਿੱਚ ਆਈ ਸੀ ਤੇ 4 ਸਾਲ ਤੋਂ ਬਾਅਦ ਅੱਜ ਲੋਕ ਉਹਦੇ ਵੀ ਸਵਾਲ ਚੁੱਕਦੇ ਆ ਕਿ ਉਹਦਾ ਕੀ ਬਣਿਆ ਹੁਣ ਕਿਉਂਕਿ ਆ ਸ਼ਤਾਬਦੀ ਆਪਾਂ ਸਾਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਮਨਾ ਕੇ ਹਟੇ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ 350 ਸਾਲਾਂ ਗੁਰਿਆਈ ਦੇਵਸ ਮਨਾ ਕੇ ਹਟੇ ਆ ਸਰਕਾਰ ਉਹਦੇ ਵਿੱਚ ਕਰੋਨਾ ਰੁਪਏ ਲਾ ਕੇ ਫੇਲ ਰਹੀ ਇਹ ਲਾਜ ਮੈਂ ਕਿਉਂ ਬਰਤ ਰਿਹਾ ਕਿਉਂਕਿ ਸਾਡੇ ਵੀ ਸ਼ੌਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਉੱਤੇ 23 ਤੋਂ ਲੈ ਕੇ 29 ਤੱਕ ਸਮਾਗਮ ਚੱਲਦੇ ਸੀ ਤੇ 29 ਤਰੀਕ ਨੂੰ ਸਮੁੱਚੇ ਖਾਲਸਾ ਪੰਥ ਨੇ ਇਕੱਠਾ ਇਕੱਠੇ ਹੋ ਕੇ ਉਹ ਨਗਰ ਕੀਰਤਨ ਸਤ ਗੁਰੂ ਦੀ ਯਾਦ ਦੇ ਵਿੱਚ ਸੀਸ ਸੰਸਕਾਰ ਦਿਵਸ ਦੇ ਤੌਰ ਤੇ ਮਨਾਇਆ ਸ਼ਾਇਦ ਉਸ ਗੱਲ ਤੋਂ ਉਤੇਜਿਤ ਹੋ ਕੇ ਇਹ ਸਾਰੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ ਚੋ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਮਹਿਸੂਸ ਕਰਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਿਤ ਮਾਮਲੇ 'ਚ ਪਾਰਚਾ ਦਰਜ ਕਰਨ ਦੀ ਕਾਰਵਾਈ ਸ੍ਰੀ ਅਕਾਲਤਾਖਬ ਸਾਹਿਬ ਨੂੰ ਸਿੱਧੀ ਚੁਣੌਤੀ ਅਤੇ ਸ਼ੌਮੇ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕੀ ਅਧਿਕਾਰਾਂ 'ਤੇ ਸਿੱਧੀ ਸਰਕਾਰੀ ਦਖਲਅੰਦਾਜ਼ੀ ਹੈ ਕਿਉਂਕਿ ਅਕਾਲਤਾਖਬ ਸਾਹਿਬ ਨੇ ਸਾਰੀ ਮੂਡ ਬਣਾਇਆ ਸੀ ਜਿਹੜਾ ਆਪਣੇ ਉਹ ਕਮੇਟੀ ਦੇ ਉਹ ਕਮੇਟੀ ਨੇ ਫਿਰ ਰਿਪੋਰਟ ਸ਼੍ਰੀ ਕਾਲਤਾਪ ਸਾਹਿਬ ਨੂੰ ਸਮਰਪਿਤ ਕੀਤੀ ਸੀ ਇਸ ਮਾਮਲੇ ਵਿੱਚ ਸ਼੍ਰੀ ਕਾਲਤਾਪ ਸਾਹਿਬ ਦੇ ਹਦਾਇਤਾਂ ਅਨੁਸਾਰ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੋਣ ਦੇ ਬਾਵਜੂਦ ਵੀ ਲੰਘੇ ਦਿਨੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਕੁਝ ਲੋਕਾਂ ਵੱਲੋਂ ਲਗਾਏ ਗਏ ਧਰਨੇ 'ਤੇ ਸਰਕਾਰ ਦੇ ਮੰਤਰੀ ਸਪੀਕਰ ਤੇ ਵਿਧਾਇਕ ਵੱਲੋਂ ਸ਼ਮੂਲੀਅਤ ਕਰਨੀ ਤੇ ਪੁਲਿਸ ਨੂੰ ਆਦੇਸ਼ ਦੇਣ ਤੋਂ ਸਪੱਸ਼ਟ ਹੈ ਕਿ ਸਰਕਾਰ ਜਾਣਬੁੱਝ ਕੇ ਇਸ ਮਾਮਲੇ ਵਿੱਚ ਆਪਣੀ ਸਿਆਸਤ ਸਾਧ ਰਹੀ ਹੈ ਮੈਂ ਇਤਾਛ ਪਾਇਟ ਕਰਨਾ ਚਾਹਣਾ ਅਸੀਂ ਵੀ ਧਾਰਨੇ ਲਾ ਲਾ ਕੇ ਦੇਖੇ ਕਰਮਚਾਰੀ ਵੀ ਧਾਰਨੇ ਲਾਉਂਦੇ ਆ ਤੇ ਧਾਰਨਾ ਲੱਗਾ ਜੀ 2 ਘੰਟਿਆਂ ਦੇ ਵਿੱਚ ਜੀ ਪਰਚਾ ਦਰਜ ਹੋ ਜਾਊਗਾ ਕਿਹੜੀ ਗਿਣੇ ਮੀਤੀ ਚਾਰਜਸ ਸੀ ਕਿ 2 ਘੰਟਿਆਂ ਦੇ ਵਿੱਚ ਪਰਚਾ ਦਰਜ ਕਰਦਾਂਗੇ ਮੇਰਾ ਪਹਿਲਾਂ ਸਪਸ਼ਟ ਕਰਦੇ ਹਾਂ ਜਿੰਨੇ ਐਗਜੈਕਟਿਵ ਦੇ ਮੈਂਬਰ ਸਾਰੇ ਅਹੁਦੇਦਾਰ ਬੈਠੇ ਆ ਇਹ ਸਾਰੇ ਕਿਸੇ ਅਨਸਾਬ ਤੋਂ ਅਸੀਂ ਭੱਜਦੇ ਨਹੀਂ ਨਾ ਅਸੀਂ ਕਿਸੇ ਦੀ ਸਪੋਰਟ ਕਰਦੇ ਆ ਜਿਹੜਾ ਕੋਈ ਗੁਨਾਹਗਾਰ ਆ ਉਹਨੂੰ ਅਸੀਂ ਕਾਨੂੰਨ ਮੁਤਾਬਕ ਸਖਤ ਸਜ਼ਾਵਾਂ ਦਿੱਤੀਆਂ ਤੇ ਮੇਰਾ ਗੱਲ ਪਹਿਲੀ ਵਾਰੀ ਹੋਣਾ ਕਿ ਛੋਟੇ ਓਦੇ ਤੋਂ ਲੈ ਕੇ ਵੱਡੇ ਓਦੇ ਤੱਕ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਆ ਸੋ 2 ਘੰਟਿਆਂ ਦੇ ਵਿੱਚ ਇਹ ਕਹਿਣਾ ਵੀ ਪਰਚਾ ਦਾਰਜ ਹੋਜੂ ਤੇ ਕਾਰ ਵੀ ਦਿੱਤਾ ਇਹ ਕੇਸ ਪਾਸੇ ਨੂੰ ਇਸ਼ਾਰਾ ਕਰਦੀ ਆ ਇਹ ਆਪਾਂ ਮੇਰੇ ਤੋਂ ਤੁਸੀਂ ਮੀਡੀਆ ਵਾਲੇ ਭਲੀਭਾਂਤ ਬਾਧ ਜਾਣਦੇ ਆ ਸ਼੍ਰੋਮਣੀ ਗੁਰਦਵਾਰਾ ਦਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਸਪਸ਼ਟ ਕਰਦੀ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਾਵਨ ਸਰੂਪਾਂ ਦਾ ਮਾਮਲਾ ਬੇਆਦਬੀ ਜਾਂ ਪਾਵਨ ਸਰੂਪ ਗੁੰਮ ਹੋਣ ਦਾ ਨਹੀਂ ਸਗੋਂ ਕੁਝ ਮੁਲਾਜ਼ਮਾਂ ਵੱਲੋਂ ਪੈਸਿਆਂ ਦੀ ਕੀਤੀ ਹਿਰਾਫੇਰੀ ਦਾ ਹੈ ਇਸ ਮਾਮਲੇ ਨੂੰ ਬੇਆਦਬੀ ਅਤੇ ਪਾਵਨ ਸਰੂਪ ਗੁੰਮ ਹੋਣ ਬਾਜੋਂ ਪ੍ਰਚਾਰਨਾ ਸਿੱਖ ਕੌਮ ਦੀ ਸਰਮੌਰ ਸੰਸਥਾ ਨੂੰ ਬਦਨਾਮ ਕਰਨ ਅਤੇ ਸਿੱਖ ਸੰਸਥਾ ਦੀਆਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰਨ ਦੀ ਸਿਆਸੀ ਛਾਜਛ ਹੈ ਜਿਸ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਪੂਰੀ ਜ਼ਰਾ ਸ਼ਾਮਲ ਹੈ ਇਹ ਮੈਂ ਤਾਂ ਪਹਿਲਾਂ ਵੀ ਕੀਤਾ ਸੀ ਕਿ ਪਹਿਲਾਂ ਬਰਗਾੜੀ ਤੇ ਹੁਣ ਇਹਨੂੰ 4 ਸਾਲ ਬਾਅਦ ਧਾਰਨਾ ਕਾਦਾ ਲੱਗਾ ਹੈ ਉੱਥੇ ਸਾਨੂੰ ਭਲੀਭਾਂਤ ਪਤਾ ਤੇ ਅੱਜ ਸਮਾਂ ਮੁੱਕਣ ਦੇ ਕਿਨਾਰੇ ਆ ਗਿਆ ਬਲੌਗ ਸੰਭ ਦੀਆਂ ਜ਼ਿਲ੍ਹਾ ਪ੍ਰੀਸ਼ਦ ਲੋਕ ਚੋਣਾਂ ਲੜਦੇ ਸੀ ਤੇ ਦੂਸਰੇ ਪਾਸੇ ਆ ਕੇ ਲੋਕਾਂ ਨੂੰ ਸਪਸ਼ਟ ਕਰਨ ਲਈ ਤਾਂ ਕੁਝ ਵੀ ਨਹੀਂ ਤੇ ਆ ਨਵਾਂ ਇੱਕ ਫਿਰ ਜਿਹੜਾ ਇਹਨਾਂ ਨੇ ਸਵਾਗਤ ਆ ਗਰਾ ਚਲਿਆ। ਸ਼੍ਰੀ ਅਕਾਲਤਾਰ ਸਭ ਤੋਂ ਡਾਕਟਰ ਇਸ਼ਰ ਸਿੰਘ ਐਡਵੋਕੇਟ ਦੀ ਹਵਾਈ ਇਹਤ ਮੜਾਈ। ਜਾਂਚ ਕਮੇਟੀ ਨੇ ਆਪਣੀ ਰਿਪੋਰਟ ਵਿੱਚ ਸਾਫ਼ ਕੀਤਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪਬਲਿਕੇਸ਼ਨ ਵਿਭਾਗ ਵਿੱਚ ਕੰਮ ਕਰਦੇ ਕੁਝ ਮੁਲਾਜ਼ਮਾਂ ਨੇ ਨਿੱਜੀ ਲਾਲਸਾ ਕਰਕੇ ਆਪਣੇ ਕੁਕਰਮਾਂ ਉੱਪਰ ਪੜਦਾ ਪਾਉਣ ਦੀ ਸਫਲ ਕੋਸ਼ਿਸ਼ ਕੀਤੀ। ਇਸ ਸੰਬੰਧੀ ਸ਼੍ਰੀ ਅਕਾਲਤਾਰ ਸਾਹਿਬ ਦੇ ਜਥੇਦਾਰ ਵੱਲੋਂ ਬਣਾਈ ਕਮੇਟੀ ਦੀ ਰਿਪੋਰਟ ਅਨੁਸਾਰ ਅੰਤਰ ਕਮੇਟੀ ਦੇ ਮਤਾ ਨੰਬਰ 466 ਇਹ ਉਦੋਂ ਦੇ ਆ 220 ਦੇ ਮਿਤੀ 27/8/220 ਰਾਹੀਂ ਕਾਰਵਾਈ ਕੀਤੀ ਗਈ ਤੇ ਕੁਝ ਮੁਲਾਜ਼ਮਾਂ ਤੇ ਕਾਨੂੰਨੀ ਕਾਰਵਾਈ ਦਾ ਵੀ ਫੈਸਲਾ ਹੋਇਆ ਪਰੰਤੂ ਵੱਖ-ਵੱਖ ਸਿੱਖ ਵਿਦਵਾਨਾਂ ਦੇ ਕਹਿਣ ਤੇ ਡਾਕਟਰ ਰੀਸ਼ਰ ਸਿੰਘ ਦੀ ਰਿਪੋਰਟ ਵਿੱਚ ਪਰਚੇ ਦਰਜ ਕਰਵਾਉਣ ਬਾਰੇ ਕੋਈ ਸਬਾਰਥ ਨਾ ਹੋਣ ਕਰਕੇ ਅੰਤਰ ਕਮੇਟੀ ਦੀ ਇਕਤਰਤਾ ਦੇ ਮਤਾਂ ਨੰਬਰ 493 ਮਿਤੀ 5/9/20 ਰਾਹੀਂ ਕਾਨੂੰਨੀ ਕਾਰਵਾਈ ਦੀ ਥਾ ਆਪਣੇ ਤੌਰ ਤੇ ਪੂਰੀ ਕਾਰਵਾਈ ਦੀ ਪ੍ਰਵਾਨਗੀ ਦਿੱਤੀ ਗਈ ਸੀ ਇਸ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਪੜਤਾਲ ਵਿੱਚ ਪੁਲਿਸ ਦੀ ਦਖਲਅੰਦਾਜ਼ੀ ਮर्यादा ਤੇ ਪਰੰਪਰਾਵਾ ਦੇ ਵਿਰੁੱਧ ਹੋਵੇਗੀ ਇਹ ਦੋਹਾਂ ਮਤਿਆਂ ਦੀ ਬਰੋੜਤਾ ਜਨਰਲ ਹਾਊਸ ਦੇ ਅਜਲਾਸ ਨੰਬਰ ਮਤਾ ਨੰਬਰ 368 ਮਿਤੀ 28 2002 ਰਾਹੀਂ ਵੀ ਹੋ ਚੁੱਕੀ ਹੈ ਇਹ ਪਹਿਲਾ ਮਤਾ ਸੀ 28 20 ਦਾ ਜੇ ਦੀ ਫਿਰ ਮੁੜ ਕੇ ਪੋਸਟ ਨਹੀਂ ਹੋਈ 5920 ਨੂੰ ਤੇ ਉਹਦੇ ਮੁਤਾਬਕ ਫਿਰ ਵਿਭਾਗੀ ਕਾਰਵਾਈਆਂ ਦੇ ਖਿਲਾਫ ਕਰਨ ਦਾ ਸੋਮਣੀ ਕਮੇਟੀ ਦੀ ਅੰਤਰ ਕਮੇਟੀ ਦਾ ਹੈ ਮਸਲਾ ਸੀ ਉਹ ਹੋਈ ਵੀ ਜੇ ਦੀ ਪ੍ਰੋਤਾ ਜਨਰਲ ਹਾਊਸ ਵਿੱਚ ਵੀ ਹੋਈ ਆ ਹੁਣ ਸਰਕਾਰ ਇਸ ਮਾਮਲੇ ਵਿੱਚ ਐਫ ਆਈ ਆਰ ਦਾਜ ਕਰਨ ਦਾ ਫੈਸਲਾ ਆਪਣੀਆਂ ਨਕਾਮੀਆਂ ਨੂੰ ਛਪਾਉਣ ਅਤੇ ਸਿਆਸੀ ਇੱਛਾ ਦੀ ਪੂਰਤੀ ਲਈ ਹੈ ਕਿਉਂਕਿ ਬਿਆਦਮੀਆਂ ਤੇ ਸਿਆਸਤ ਕਰਕੇ ਸੱਤਾ ਹਾਸਲ ਕਰਨ ਵਾਲੇ 4 ਸਾਲ ਬੀਤਣ ਬਾਅਦ ਵੀ ਕੋਈ ਇਨਸਾਫ ਨਹੀਂ ਕਰ ਸਕੇ ਜਿਹੜਾ ਫੋਕਸ ਇੱਥੇ ਆਪਾਂ ਨੇ ਪਹਿਲਾਂ ਸ਼ੁਰੂ ਕੀਤਾ ਸੀ ਉਕਦੇ ਮਦੇ ਨਗਰ ਅਜ ਦੀ ਇਕਤਰਤਾ ਸਰਕਾਰ ਵੱਲੋਂ ਸਿੱਖ ਸੰਸਥਾਵਾਂ ਦੇ ਪ੍ਰਬੰਧ ਨੂੰ ਬਦਨਾਮ ਕਰਨ ਦੀ ਨੀਤੀ ਦੀ ਸਾਥ ਨਿੰਦਿਆ ਕਰਦਾ ਆਗਾਹ ਕਰਦੀ ਹੈ ਕਿ ਸਿੱਖ ਕੌਮ ਆਪਣੀਆਂ ਸੰਸਥਾਵਾਂ ਦੇ ਪ੍ਰਬੰਧਾਂ ਵਿੱਚ ਸਰਕਾਰੀ ਦਖਲ ਨੂੰ ਕਦੇ ਵੀ ਪ੍ਰਵਾਨ ਨਹੀਂ ਕਰੇਗੀ ਇਕਤਰਤਾ ਵਿੱਚ ਇਹ ਵੀ ਪ੍ਰਵਾਨ ਹੋਇਆ ਕਿ ਸਾਰੇ ਮਾਮਲੇ ਸੰਬੰਧੀ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਡਾਕਟਰ ਰੀਸ਼ਰ ਸਿੰਘ ਦੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸੀ ਇਸ ਲਈ ਸਮੁੱਚਾ ਮਾਮਲਾ ਵਿਚਾਰ ਤੇ ਆਦੇਸ਼ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਪੇਪਾਸ ਭੇਜਿਆ ਜਾ ਰਿਹਾ ਸੋ ਮੈਂ ਇਹ ਜਿਹੜੇ ਤੁਹਾਨੂੰ ਸਾਰੀਆਂ ਇਹ ਦਸੀਆਂ ਇਹਦੇ ਵਿੱਚ ਜੋ ਹੁਣ ਤੱਕ ਦੀ ਕਾਰਵਾਈ ਹੋਈ ਸੀ ਉਹ ਸਾਰੀ ਸਪੱਸ਼ਟ ਵੀ ਹੋ ਗਈ ਆ ਤੇ ਸਰਕਾਰ ਦੀ ਜਿਹੜੀ ਆ ਉਹ ਮਨਸ਼ਾ ਵੀ ਸਾਹਮਣੇ ਆ ਗਈ ਆ ਕਿ ਆਖਿਟਿਮੇਟਲੀ ਜਿਹੜੀ ਆ ਸਰਕਾਰ ਕਰਨਾ ਕੀ ਚਾਹੁੰਦੀ ਆ ਸੋ ਇਨਿਕ ਬੇਨਤੀ ਕਰਕੇ ਤੁਹਾਡਾ ਵੀ ਧੰਨਵਾਦ ਕਰਦਾ ਤੁਸੀਂ ਚੇਚੇ ਤੌਰ ਤੇ ਸਾਰੇ ਪਹੁੰਚੇ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜੀ ਤੁਸੀਂ ਪ੍ਰਧਾਨ ਹੋਣ ਦੇ ਨਾਤੇ ਇੱਕ ਵਕੀਲ ਵੀ ਹੋ ਉਹ ਜਿਹੜਾ ਪ੍ਰਯਤਨ ਕਰਤੀ ਤੁਸੀਂ ਸਵਾਲ ਖੜਾ ਕੀਤਾ ਕਿ 2 ਘੰਟੇ ਦੇ ਵਿੱਚ ਐਫ ਆਈ ਆਰ ਦਾ ਜੋ ਉਹਨਾਂ ਅੱਗੇ ਦਾ ਕਾਨੂੰਨੀ ਪੱਕੀ ਹੈ ਇਹਨੂੰ ਕਿੱਦਾਂ ਅਸੀਂ ਇਹਨੂੰ ਟੈਂਸ਼ਨ ਕੀ ਹੋਏਗਾ ਅਸੀਂ ਅਸੀਂ ਇਹਨੂੰ ਬਿਲਕੁਲ ਸਰਕਾਰੀ ਦਖਲਅੰਦਾਜ਼ੀ ਸਿੱਧੀ ਡਿਕਲੇਅਰ ਕਰਦੇ ਹਾਂ ਅਸੀਂ ਉਸ ਐਫ ਆਈ ਆਰ ਨੂੰ ਅਸੀਂ ਨਹੀਂ ਮੰਨਦੇ ਕਿਉਂਕਿ ਸਾਡਾ ਦੇਖੋ ਕਈ ਸਵਾਲ ਚੁੱਕਦੇ ਆ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੱਲੇ ਕੋਰਟਾਂ 'ਚ ਜਾਂਦੇ ਆ ਜਦੋਂ ਸਾਡੇ ਕੋਈ ਕਪੜੇ ਬਾਜ਼ੀਆਂ ਹੁੰਦੀਆਂ ਸਾਡੀ ਸਬ ਕਮੇਟੀ ਬਣਦੀ ਆ ਪੜਤਾਲ ਕਰਦੀ ਆ ਨੋਟਸ ਦਿੰਦੀ ਆ ਚੋਕ ਆ ਨੋਟਸ ਦਿੰਦੇ ਉਹਨਾਂ ਦਾ ਜਵਾਬ ਆਉਂਦਾ ਉਤੋਂ ਜਿਹੜਾ ਕੋਈ ਪੀੜਤ ਹੁੰਦਾ ਹਾਈ ਕੋਰਟ ਚ ਜਾਂਦਾ ਤੇ ਹਾਈ ਕੋਰਟ ਆਰਡਰ ਕੀ ਕਰਦੀ ਬਸ ਸਪੀਕਿੰਗ ਆਰਡਰ ਪਾਸ ਕਰੋ ਕਈ ਕੇ ਸੱਚ ਨਹੀਂ ਹੁੰਦਾ ਪਰ ਅਧਿਕਾਰੀਆਂ ਆਪ ਕਰਦੇ ਆ ਤੇ ਜੇ ਫਿਰ ਆਪਾਂ ਇਹੋ ਕੰਮ ਕਰਨਾ ਸ਼ੁਰੂ ਕਰਦਾ ਫਿਰ ਤਾਂ ਸ਼ੋਹਣੀ ਕਮੇਟੀ ਤੱਕ ਫਿਰ ਬਸ ਖਤਮ ਹੋਈ ਫਿਰ ਸਰਕਾਰੀ ਦੌਰ ਦੇ ਉੱਤੇ ਫੌਜ ਤੇ ਪੁਲਿਸ ਤਾਂ ਪਹਿਲਾਂ ਵੀ ਬੜੀ ਹੁਣ ਅੰਦਰ ਪਰਵਾਨਦੇ ਵੜ ਕੇ ਇਸ ਐਕਟ ਨੂੰ ਖਤਮ ਕਰਨ ਦੀ ਨਵੀਂ ਤਜਵੀਦ ਆ ਸੋ ਮੇਰਾ ਕਹਿਣ ਤੋਂ ਭਾਵ ਹੈ ਐਫ ਆਈ ਆਰ ਜਿਹੜੀ ਕੀਤੀ ਉਹ ਮੈਲਾਫਾਈਡੀ ਇੰਟੈਂਸ਼ਨ ਨਾਲ ਕੀਤੀ ਆ ਉਹਦੇ ਪਿੱਛੇ ਰਾਤ ਸੀ ਰੋਟੀਆਂ ਸੇਕਣ ਦੀ ਮਨਸਾ ਨਾਲ ਕੀਤੀ ਗਈ ਆ ਬਾਕੀ ਅਸੀਂ ਇਹਨੂੰ ਮੋੜੋ ਰੱਦ ਕਰਦੇ ਆ ਅਸੀਂ ਆਪਾਂ ਦੇ ਬਿਲਕੁਲ ਹੱਕ ਤੇ ਨਹੀਂ ਗਏ ਨਾ ਕਿ ਅਸੀਂ ਦਾ ਰੱਦ ਕਰ ਦਿੱਤੀ ਜੀ ਵਿਵਤਾ ਤੇ ਉਹਨਾਂ ਨੇ ਗੱਲ ਇਹ ਗੋਲ ਆ ਉਹਦਾ ਹੁਣ ਉਹਨਾਂ ਦਾ ਜਵਾਬ ਉਹਨਾਂ ਨੂੰ ਪੁੱਛੋ ਉਹਨਾਂ ਦਾ ਜਵਾਬ ਜਿਹੜਾ ਮਿਆਰ ਦੇਣਾ ਤੁਹਾਨੂੰ ਉਹਨਾਂ ਦੇ ਜਵਾਬ ਦਿੱਤਾ ਅਸੀਂ ਕਿਸੇ ਲੜੀ ਵਿੱਚ ਨਹੀਂ ਐਜੀਪਸੀ ਬਲੋਡ ਲਾਈਨੋ ਫੈਕਸ਼ਨ ਦੀ ਹੋਏਗਾ ਗੱਲ ਦੀ ਆਸੀਂ ਆ ਆ ਆਪਣੀਆਂ ਲਾਈਨ ਬੇਤਾ ਸ੍ਰੀ ਅਕਾਲਤਾਖ ਸਾਹਿਬ ਨੂੰ ਦੇ ਦਿੱਤੀ ਆ ਉਹ ਕੱਲ ਤੱਕ ਆਵੇ ਤੇ ਕਾਰਵਾਈ ਕਰਕੇ ਸਾਨੂੰ ਦੱਸਣ ਕਿ ਜੋ ਅਲਾਇਨ ਦੇਣਗੇ ਅਸੀਂ ਉਹ ਆਪਣੇ ਸਰਦ ਕਰਨਗੇ ਇੱਕ ਕੇਸ ਇੱਕ ਕੇਸ ਹੋਰ ਇਦਾਜ ਉਹਨੇ ਐਫਆਰ ਵੀ ਹੋਰ ਇੱਕ 1999 ਤੇ ਤਲਾਬ ਹੋਈਆਂ ਜੀ ਤਾਲ ਤੋਂ ਰੈਕਡ ਹੋਈਆਂ ਜੀ ਉਹ ਕੰਮ ਕਰੇ ਦੋਵੇਂ ਬੈਠ ਜਾਓ ਜੀ ਕਿਤਾਬ ਵਾਲੇ ਮਾਮਲੇ ਤੇ 1999 ਦੀ ਉਹ ਜਿਹੜੀ ਕਿਤਾਬ ਆ ਆ ਇੱਕ ਕਿਤਾਬ ਆ ਹਿਸਟਰੀ ਆਫ ਦਾ ਸਿੱਖਸ ਇਹ ਇੰਗਲਿਸ਼ ਦੀ ਆ ਇਹ ਕੰਨਿੰਗਮ ਨੇ ਜਿਹੜੀ ਲਿਖੀ ਆ ਤੇ ਇਹਨੂੰ ਫਾਰਵਰਡ ਕੀਤਾ ਪਤਵੰਤ ਸਿੰਘ ਨੇ ਇਹ ਵੀ ਜਿਹੜੀ ਛਪਾਈ ਆ ਇਹ ਰੂਪਾ ਪਬਲਿਕੇਸ਼ਨ ਨੇ ਕੀਤੀ ਆ ਨਵੀਂ ਦਿੱਲੀ ਤੋਂ ਇਹਦਾ ਉਹਨੇ ਰੱਥਾ ਕੀਤਾ ਇਹ ਅੱਜ ਵੀ ਮਾਰਕੀਟ 'ਚ ਮਿਲ ਰਹੀ ਆ ਜਿਸਲੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਪਤਾ ਲੱਗਾ ਵੀ ਇਹ ਗਲਤ ਹੋਇਆ ਤੁਰੰਤ ਕਾਰਵਾਈ ਇਹਦੇ ਤੇ ਕਰਦਿਆਂ ਇਹ ਕਮੇਟੀ ਆਪਣੇ ਜ਼ਬਤ ਕਰਨ ਦਾ 300 ਕਿਤਾਬਾਂ ਛਪੀਆਂ ਸੀ ਉਨ੍ਹਾਂ ਨੂੰ ਤੁਰੰਤ ਜਬਤ ਕਰਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ। ਔਰ ਫੈਸਲੇ ਤੋਂ ਬਾਅਦ 2007 ਦੇ ਵਿੱਚ ਜਨਰਲ ਹਾਊਸ ਦੇ ਵਿੱਚ ਸਮੁੱਚੀ ਕੌਮ ਕੋਲੋਂ ਮਾਫੀ ਮੰਗੀ ਗਈ। ਕਿ ਇਹ ਜਿਹੜਾ ਮਾਮਲਾ ਆ ਇਹ ਗਲਤ ਹੋ ਗਿਆ ਇਸ ਲਈ ਅਸੀਂ ਸਮੁੱਚੀ ਕੌਮ ਕੋਲੋਂ ਇਹ ਮਾਫੀ ਮੰਗਦੇ ਆ। ਇਹਦੇ ਵਿੱਚ ਫਿਰ ਆਖਬਾਰ ਦੇ ਵਿੱਚ ਬਕਾਇਦਾ ਇhtiyar ਲੱਗਾ ਹੈਗਾ 24 ਦਾ 10 10 ਨੂੰ ਇਹ ਆ ਦੋਸ਼ ਅਧਾਰ ਹੈ ਕਜੀਤਿਆਂ ਇੱਕ ਜਾਗਵਾਨੀ ਤੇ ਇਹ ਉਦੋਂ ਦਾਅ ਤੇ ਲੱਗੇ ਸਿਕ ਕੌਮ ਤੋਂ ਸਮੂਚੀ ਤੋਂ ਜਨਰਲ ਹੌਸ ਦੇ ਵਿੱਚ ਮਦਦ ਕਰਕੇ ਮਾਫੀ ਮੰਗੀ ਗਈ ਉਦੋਂ ਬਾਅਦ ਫਿਰ 2018 ਦੇ ਵਿੱਚ ਆ ਦਵਾਰਾ ਜਿਹੜਾ ਕਿਉਂਕਿ ਕੋਰਟ ਆਪਣੇ ਜੁਡੀਸ਼ੀਅਲ ਕੋਰਟ ਦੇ ਵਿੱਚ ਚੱਲ ਗਿਆ ਸੀ ਕੇਸ ਉੱਥੋਂ ਡਿਸਪੋਜ਼ ਹੋਣ ਤੋਂ ਬਾਅਦ 11 8 2018 ਨੂੰ ਆ 25 8 18 ਨੂੰ ਇਹ ਇਸ਼ਤਿਹਾਰ ਫੇਰ ਅਖਬਾਰ 'ਚ ਲੱਗੇ ਕਿ ਜੋਮਨੀ ਗੁਰਦਾਰਾ ਦਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਕੌਮ ਕੋਲੋਂ ਮਾਫੀ ਵੀ ਮੰਗੀ ਆ ਤੇ ਇਹ ਗਲਤ ਟਰਾਂਸ ਇਹਦੀ ਟਰਾਂਸਲੇਸ਼ਨ ਹੋਈ ਆ ਇਹ ਮੈਂ ਇਹਨੂੰ ਇਹ ਨਹੀਂ ਕਹਿੰਦਾ ਬਈ ਟਰਾਂਸਲੇਸ਼ਨ ਹੋਈ ਤੇ ਗਲਤ ਹੋਈ ਇਸ ਲਈ ਜਨਰਲ ਹਾਊਸ ਨੇ ਆਪਣੇ ਬੱਕ ਬੱਕ ਸਮੇਂ ਸਿਰ ਆਪਣੀਆਂ ਇਹਨਾਂ ਦੀਆਂ ਮਾਫੀਆਂ ਵੀ ਮੰਗੀਆਂ ਤੇ ਗਲਤੀ ਦਾ ਸਾਥ ਵੀ ਕੀਤਾ ਤੇ ਕਿਤਾਬਾਂ ਬਿਲਕੁਲ ਠੀਕ ਸੀ ਬੁੱਕ ਠੀਕ ਸੀ ਟਰਾਂਸਲੇਸ਼ਨ ਨਹੀਂ ਬੁੱਕ ਬੁੱਕ ਵੀ ਗਲਤ ਆ ਬੁੱਕ ਵੀ ਗਲਤ ਆ ਜੀ ਔਰ ਇੱਕ ਜਿਹੜੀ ਟ੍ਰਾਂਸਲੇਸ਼ਨ ਹੋਈ ਆ ਉਹਦੇ ਵਿੱਚ ਗਲਤੀ ਜਿਹੜੀ ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਆ ਜਰਨਲ ਹੌਕ ਦੇ ਦੋ ਮਤੇ ਆ ਤੇ ਪਬਲਿਕੀਸ਼ਨ ਦੇ ਵਿੱਚ ਆਪਣੇ ਅਖਬਾਰਾਂ ਦੇ ਵਿੱਚ ਉਹਦੀ ਗਲਤੀ ਦਾ ਸਾਥ ਵੀ ਕੀਤਾ ਜਰਨਲ ਹੌਕ ਚ ਮਤੇ ਵੀ ਪਏ ਆ ਸੋ ਬਹੁਤ-ਬਹੁਤ ਧੰਨਵਾਦ ਜੀ ਭਾਈ ਗੁਰਜੀਤ ਕਾਲ ਸਾਹਿਬ ਹੈ ਥੈਂਕ ਯੂ ਹਾਂ ਮੈਂ ਮੈਂ ਤਾਂ ਕਹਿਣਾ ਭਜੇ ਇੱਕ ਮਿੰਟ ਬੈਠ ਜਾਓ ਇੱਕ ਪੁੱਛ ਲੇ ਉਹ ਟੈਂਸਰ ਬਾਕੀ ਅਸੀਂ ਅਸੀਂ ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜੇ ਸ਼ੁਰੂਆਤੀ ਕਮੇਟੀ ਬੈਠ ਜੇਸ਼ ਨੌਂਦੀ ਕਮੇਟੀ ਤੋਂ ਅੱਜ ਕੱਲ੍ਹ ਭਾਰਵੇਂ ਕਰਦੇ ਪਏ ਨੇ ਉਹਨਾਂ ਨੂੰ ਆਪ ਮੁਕਲੇ ਨਹੀਂ ਆਉਂਦੇ ਦੇਖੋ ਆ ਜਿਹੜੀ ਆ ਇਹ ਮਾਰਕੀਟ ਤੋਂ ਉਹਨਾਂ ਨੇ ਲਈ ਆ ਔਰ ਇਹ ਮਾਰਕੀਟ ਦੇ ਵਿੱਚ ਅੱਜ ਵੀ ਇਹ ਛਾਪ ਰਹੀ ਜਾ ਹਿਸਟਰੀ ਆ ਦਾ ਸਿਕਸ ਜੇਲਾ ਲਾਤਾ ਕਿਦਾ ਮੈਂ ਇਹਨੂੰ ਰੂਲ ਆਊਟ ਨਹੀਂ ਕਰਦਾ ਜਮੈਂ ਕਿਉਂਕਿ ਸੋਮਣੀ ਕਮੇਟੀ ਨੇ ਗਲਤੀ ਕੀਤੀ ਠੀਕ ਹੋਈ ਪਰ ਮਾਫੀ ਵੀ ਮੰਗ ਲਈ ਤੇ ਉਹਦੇ ਵਿੱਚ ਤੇ ਆ ਜਿਹੜੀ ਆਪਣੇ ਜਿਹੜੀ ਮੂਲ ਰੂਪ ਆ ਇਹ ਮੂਰ ਮੈਂ ਇਹ ਇਹ ਤੇ ਵੀ ਬੈਨ ਅਸੀਂ ਦਾ ਬੈਨ ਆਪਣਾ ਸੋਮਣੀ ਕਮੇਟੀ ਆ ਲਾਤਾ ਜਿਹੜੀ ਗਾਂਫਲੇਸ਼ਨ ਹੋਈ ਆ ਤੇ ਆਤਾ ਸਰਕਾਰ ਆ ਸਰਕਾਰ ਨੂੰ ਦੀ ਪੌਪਲਿਕ ਕਰਨੀ ਚਾਹੀਦੀ ਇਹ ਤੇ ਕਿਉਂ ਨਹੀਂ ਥੈਂਕ ਯੂ ਜੀ ਥੈਂਕ ਯੂ